ਦਲਜੀਤ ਨਾਲ ਮੇਰਾ ਵਿਆਹ ਇਸ ਸ਼ਰਤ ਤੇ ਹੋਇਆ ਸੀ ਕਿ ਮੈਂ ਪਿੰਡ ਛੱਡ ਕੇ ਉਸ ਨਾਲ ਸ਼ਹਿਰ ਰਹਾਂਗਾ। ਵਿਆਹ ਤੋਂ ਬਾਅਦ ਮੈਂ ਆਪਣੇ ਮਾਂ-ਪਿਓ ਨੂੰ ਪਿੰਡ ਵਿੱਚ ਛੱਡ ਕੇ ਸ਼ਹਿਰ ਵਿੱਚ ਰਹਿਣ ਲਈ ਆ ਗਿਆ ਸੀ। ਮੇਰੀ ਪਤਨੀ ਦਲਜੀਤ ਸਰਕਾਰੀ ਨੌਕਰੀ ਕਰਦੀ ਸੀ। ਮੇਰੇ ਸਹੁਰੇ ਨੇ ਸ਼ਹਿਰ ਵਿੱਚ ਮੈਨੂੰ ਵੀ ਇੱਕ ਪ੍ਰਾਈਵੇਟ ਨੌਕਰੀ ਤੇ ਲਵਾ ਦਿੱਤਾ ਸੀ। 10 ਸਾਲ ਲੰਘ ਗਏ ਸਨ। ਅੱਜ ਅਚਾਨਕ ਪਿੰਡੋਂ ਨੰਬਰਦਾਰ ਤਾਏ ਦਾ ਫੋਨ ਆਇਆ। ਪਿਓ ਦੀ ਬਿਮਾਰੀ ਬਾਰੇ ਸੁਣ ਕੇ ਮੇਰਾ ਦਿਲ ਕੀਤਾ ਕਿ ਪਿੰਡ ਭੱਜ ਜਾਵਾਂ। ਮੈਂ ਪੱਕਾ ਫੈਸਲਾ ਕਰ ਲਿਆ ਸੀ ਕਿ ਸਭ ਕੁਝ ਛੱਡ ਕੇ ਪਿੰਡ ਜਾ ਕੇ ਹੀ ਰਹਾਂਗਾ। ਜਦ ਮੈਂ ਆਪਣੀ ਪਤਨੀ ਨੂੰ ਪਿੰਡ ਜਾ ਕੇ ਰਹਿਣ ਦੀ ਗੱਲ ਕੀਤੀ ਤਾਂ ਉਸ ਦਾ ਜਵਾਬ ਸੁਣ ਕੇ ਮੈਨੂੰ ਇੱਕ ਰਸਤਾ ਚੁਣਨਾ ਪੈਣਾ ਸੀ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਸੁੰਦਰ ਪਰਿਵਾਰਿਕ ਕਹਾਣੀ। ਕਹਾਣੀ ਨੂੰ ਪੂਰਾ ਸੁਣਨ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ। ਮੈਂ ਸ਼ਹਿਰ ਕਾਹਦਾ ਆਇਆ, ਮਸ਼ੀਨ ਬਣ ਕੇ ਰਹਿ ਗਿਆ। ਘਰੋਂ ਦਫ਼ਤਰ, ਦਫ਼ਤਰੋਂ ਘਰ, ਲੱਖਾਂ ਰੁਝੇਵੇਂ ਤੇ ਝਮੇਲੇ। ਜ਼ਿੰਦਗੀ ਬਸ ਕੱਟੀ ਜਾ ਰਹੀ ਸੀ। ਜੀਣੀ ਤਾਂ ਭੁੱਲ ਹੀ ਗਈ ਸੀ। ਅਸਲ ਜ਼ਿੰਦਗੀ ਦਾ ਹੁਲਾਰ ਕੀ ਹੈ, ਜਿਵੇਂ ਵਿਸਰ ਹੀ ਗਿਆ ਸੀ। ਕਦੀ-ਕਦੀ ਵਿਹਲੇ ਟਾਈਮ ਪੱਬਾਂ, ਕਲੱਬਾਂ ਜਾਂ ਸਿਨੇਮੇ ਜਾ ਆਉਣਾ ਵੀ ਜਿਵੇਂ ਮੈਨੂੰ ਬੋਰ ਜਿਹਾ ਲੱਗਣ ਲੱਗਾ। ਸ਼ਹਿਰ ਦੇ ਕੋਰੇਪਨ, ਹੋਸ਼ੇਪਨ ਤੇ ਦਿਖਾਵੇ ਭਰੀ ਜ਼ਿੰਦਗੀ ਤੋਂ ਜਿਵੇਂ ਮਨ ਭਰ ਗਿਆ ਸੀ। ਦਿਲ ਕਰਦਾ ਸੀ ਕਿ ਪਿੰਡ ਜਾਵਾਂ ਤੇ ਬੇਬੇ ਦੀ ਗੋਦੀ ਵਿੱਚ ਬੈਠ ਜ਼ੋਰ-ਜ਼ੋਰ ਦੀ ਰੋਵਾਂ, ਜਿਵੇਂ ਬਚਪਨ ਵਿੱਚ ਮੈਂ ਗਲੀ ਦੇ ਜਵਾਕਾਂ ਨਾਲ ਲੜ ਕੇ ਮੇਰੀ ਬੇਬੇ ਦੀ ਬੁੱਕਲ ਵਿੱਚ ਜਾ ਵੜਦਾ ਸੀ। ਮੇਰੀ ਬੇਬੇ ਦੀ ਬੁੱਕਲ ਮੇਰੇ ਲਈ ਕਿਸੇ ਰੱਖਿਆ ਕਵਚ ਤੋਂ ਘੱਟ ਨਹੀਂ ਸੀ, ਜੋ ਹਰ ਤਰ੍ਹਾਂ ਦੇ ਵਾਰ ਤੋਂ ਬਚਾ ਲੈਂਦੀ ਸੀ ਮੈਨੂੰ। ਫਿਰ ਕਦੋਂ ਮੈਨੂੰ ਇਸ ਰੱਖਿਆ ਕਵਚ ਦੀ ਲੋੜ ਮਹਿਸੂਸ ਹੋਣੋਂ ਲੱਥ ਗਈ, ਪਤਾ ਹੀ ਨਾ ਚੱਲਿਆ। ਇੱਕ ਦਿਨ ਅਚਾਨਕ ਨੰਬਰਦਾਰ ਤਾਏ ਦਾ ਫੋਨ ਆਇਆ ਪਿੰਡੋਂ। ਕਹਿੰਦਾ, ਕਿਉਂ ਪੁੱਤਰਾ, ਹੁਣ ਕਦੇ ਗੇੜਾ ਹੀ ਨਹੀਂ ਮਾਰਿਆ ਪਿੰਡ, ਬੜਾ ਚਿਰ ਹੋ ਗਿਆ। ਬਸ ਤਾਇਆ ਜੀ, ਨੌਕਰੀ, ਸੌ ਝੰਜਟ, ਸੌ ਝਮੇਲੇ, ਜ਼ਿੰਦਗੀ ਤਾਣੇ ਬਾਣੇ ਵਿੱਚ ਜਿਵੇਂ ਉਲਝੀ ਪਈ ਐ। ਨੰਬਰਦਾਰ ਤਾਇਆ ਪਿੰਡ ਸਾਡੇ ਘਰ ਦੇ ਨੇੜੇ ਹੀ ਰਹਿੰਦਾ ਸੀ। ਨੂੰਹ ਪੁੱਤ ਕੈਨੇਡਾ ਸਨ। ਆਪ ਕਦੇ-ਕਦੇ ਕੈਨੇਡਾ ਗੇੜੀ ਲਾ ਆਉਂਦਾ, ਉਂਝ ਪਿੰਡ ਹੀ ਰਹਿੰਦਾ ਸੀ। ਬਾਪੂ ਦਾ ਖਾਸ ਬੇਲੀ ਸੀ। ਬਾਪੂ ਹਰ ਦੁੱਖ ਸੁੱਖ ਉਹਦੇ ਨਾਲ ਸਾਂਝਾ ਕਰਦਾ। ਮੇਰੀ ਨੌਕਰੀ ਝਮੇਲਿਆਂ ਵਾਲੀ ਗੱਲ ਸੁਣ ਕੇ ਤਾਇਆ ਹੱਸ ਪਿਆ। ਓਏ, ਕਿਹੜੀ ਨੌਕਰੀ ਦੀ ਗੱਲ ਕਰਦਾ ਪੁੱਤਰਾ? ਜਿੰਨਾ ਤੂੰ ਇਸ ਨੌਕਰੀ ਤੋਂ ਕਮਾਉਣਾ, ਓਏ ਇੰਨਾ ਤਾਂ ਤੇਰਾ ਪਿਓ ਹਰ ਸਾਲ ਦਸਵੰਧ ਕੱਢਦਾ ਸੀ। ਓਏ ਉਹ ਕੱਖੋਂ ਹੌਲਾ ਹੋ ਗਿਆ, ਮੰਜੇ ਤੇ ਪਿਆ ਨਹੀਂ ਦਿਸਦਾ। ਜ਼ਮੀਨ ਠੇਕੇ ਤੇ ਚਾੜ੍ਹੀ ਐ, ਨਿੱਤ ਝੁਰਦਾ, ਪਰ ਬੋਲ ਕੇ ਨਹੀਂ ਕਹਿੰਦਾ। ਮਾਂ ਨੇ ਪਤਾ ਨਹੀਂ ਕੀ ਖਾ ਕੇ ਜੰਮਿਆ। ਓਏ ਮੇਰਾ ਤਾਂ ਪਰਦੇਸ ਜਾ ਬੈਠਾ, ਪਰ ਤੂੰ ਤਾਂ ਦੇਸ਼ ਵਿੱਚ ਹੋ ਕੇ ਵੀ ਪਰਦੇਸੀ ਬਣ ਗਿਆ। ਹਾਲਤ ਵੇਖ ਆ ਕੇ ਆਪਣੇ ਪਿਓ ਦੀ। ਓਏ ਮੇਰੇ ਕੋਲੋਂ ਤਾਂ ਵੇਖਿਆ ਨਹੀਂ ਜਾਂਦਾ। ਮੈਨੂੰ ਸਮਝ ਨਹੀਂ ਆਉਂਦਾ ਕਿ ਮਾਪਿਆਂ ਨੂੰ ਇੰਜ ਛੱਡ ਕੇ ਤੁਸੀਂ ਸੁੱਖ ਦੀ ਨੀਂਦ ਕਿਵੇਂ ਸੌਂਦੇ ਹੋ।
ਤਾਇਆ ਬੋਲਦਾ ਗਿਆ, ਮੈਂ ਚੁੱਪਚਾਪ ਸੁਣ ਰਿਹਾ ਸੀ। ਮੇਰਾ ਕੋਈ ਹੱਕ ਤਾਂ ਨਹੀਂ ਤੈਨੂੰ ਕੁਝ ਬੋਲਣ ਦਾ, ਪਰ ਮੇਰੇ ਕੋਲੋਂ ਰਹਿ ਨਾ ਹੋਇਆ ਪੁੱਤਰਾ। ਤਾਏ ਦਾ ਮਨ ਭਰ ਆਇਆ ਅਤੇ ਮੇਰੇ ਕੁਝ ਬੋਲਣ ਤੋਂ ਪਹਿਲਾਂ ਹੀ ਉਸਨੇ ਫੋਨ ਕੱਟ ਦਿੱਤਾ। ਤਾਏ ਦੀਆਂ ਗੱਲਾਂ ਸੁਣ ਕੇ ਮੈਂ ਅੰਦਰੋਂ ਤੱਕ ਹਿੱਲ ਗਿਆ। ਮੈਂ ਇਹ ਫੈਸਲਾ ਕਰ ਲਿਆ ਕਿ ਚਾਹੇ ਕੁਝ ਵੀ ਹੋ ਜਾਵੇ, ਮੈਂ ਹੁਣ ਸ਼ਹਿਰ ਨਹੀਂ ਰਹਾਂਗਾ। ਮੈਨੂੰ ਪਤਾ ਸੀ ਕਿ ਮੇਰੇ ਇਸ ਫੈਸਲੇ ਨਾਲ ਘਰ ਵਿੱਚ ਬੜਾ ਕਲੇਸ਼ ਹੋਵੇਗਾ, ਪਰ ਮੈਂ ਆਪਣੇ ਆਪ ਨੂੰ ਹਰ ਚੁਣੌਤੀ ਲਈ ਤਿਆਰ ਕਰ ਲਿਆ। ਕਈ ਦਿਨ ਦੁਬਿਧਾ ਵਿੱਚ ਲੰਘੇ ਕਿ ਦਲਜੀਤ ਅੱਗੇ ਗੱਲ ਕਿਵੇਂ ਤੋਰਾਂ। ਸੁਭਾਅ ਚਿੜਚਿੜਾ ਹੋ ਗਿਆ, ਘਰ ਵਿੱਚ ਗੱਲ-ਗੱਲ ਤੇ ਮੇਰੀ ਲੜਾਈ ਹੋ ਜਾਂਦੀ। ਆਖਰ ਮੈਂ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਅਤੇ ਪਿੰਡ ਜਾਣ ਦਾ ਫੈਸਲਾ ਦਲਜੀਤ ਨੂੰ ਸੁਣਾ ਹੀ ਦਿੱਤਾ। ਨੌਕਰੀ ਤੋਂ ਅਸਤੀਫਾ ਤੇ ਪਿੰਡ ਜਾਣਾ, ਇਹ ਸੁਣ ਦਲਜੀਤ ਭਾਂਬੜ ਬਣ ਕੇ ਭੜਕੀ। ਇਹ ਤਾਂ ਹੋਣਾ ਹੀ ਸੀ। ਦਲਜੀਤ ਤੇ ਮੇਰੇ ਵਿੱਚ ਬੜੀ ਤੂੰ ਤੂੰ ਮੈਂ ਮੈਂ ਹੋਈ, ਪਰ ਮੈਂ ਆਪਣਾ ਫੈਸਲਾ ਨਾ ਬਦਲਿਆ। ਦਲਜੀਤ ਆਪਣੇ ਫੈਸਲੇ ਤੇ ਅੜੀ ਸੀ ਕਿ ਮੈਂ ਪਿੰਡ ਨਹੀਂ ਜਾਣਾ ਅਤੇ ਮੈਂ ਆਪਣੇ ਫੈਸਲੇ ਤੇ ਅਹਿਲ ਕਿ ਮੈਂ ਸ਼ਹਿਰ ਨਹੀਂ ਰਹਿਣਾ। 10 ਸਾਲ ਪਹਿਲਾਂ ਸ਼ਹਿਰ ਦੀ ਕੁੜੀ ਦਲਜੀਤ ਨਾਲ ਮੇਰਾ ਵਿਆਹ ਇਸ ਸ਼ਰਤ ਤੇ ਹੋਇਆ ਕਿ ਮੈਂ ਵਿਆਹ ਤੋਂ ਬਾਅਦ ਸ਼ਹਿਰ ਰਹਾਂਗਾ। ਦਲਜੀਤ ਸਕੂਲ ਵਿੱਚ ਸਰਕਾਰੀ ਨੌਕਰੀ ਕਰਦੀ ਸੀ। ਮੇਰੇ ਸਹੁਰੇ ਨੇ ਮੇਰੀ ਵੀ ਪ੍ਰਾਈਵੇਟ ਨੌਕਰੀ ਲਗਵਾ ਦਿੱਤੀ। ਮੇਰੇ ਬੇਬੇ ਬਾਪੂ ਕਿਵੇਂ ਨਾ ਕਿਵੇਂ ਮੰਨ ਗਏ ਕਿ ਚਲੋ ਦੋਵੇਂ ਜੀਅ ਨੌਕਰੀ ਕਰਨਗੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਛੇਤੀ ਹੀ ਮੇਰੇ ਮਾਪਿਆਂ ਨੂੰ ਇਕੱਲ ਵੱਢ-ਵੱਢ ਖਾਣ ਲੱਗੀ। ਗੁਰਨੂਰ ਦੇ ਜਨਮ ਤੇ ਮੇਰੇ ਬੇਬੇ ਬਾਪੂ ਜ਼ਮੀਨ ਠੇਕੇ ਉੱਤੇ ਦੇ ਕੇ ਮੱਝਾਂ ਚਾਚੇ ਵੱਲ ਬੰਨ੍ਹ ਮੇਰੇ ਕੋਲ ਸ਼ਹਿਰ ਆ ਗਏ। ਫਿਰ 2.5 ਸਾਲ ਦਾ ਗੁਰਨੂਰ ਜਦੋਂ ਸਕੂਲ ਜਾਣ ਲੱਗਾ ਤਾਂ ਬੇਬੇ ਬਾਪੂ ਫਿਰ ਤੋਂ ਇਕੱਲੇ ਹੋ ਗਏ। ਘਰ ਵਿੱਚ ਅੰਦਰ ਬੰਦ ਉਹਨਾਂ ਨੂੰ ਕਿਸੇ ਕੈਦ ਤੋਂ ਘੱਟ ਨਹੀਂ ਸੀ ਜਾਪਦਾ। ਛੇਤੀ ਹੀ ਬੇਬੇ ਬਾਪੂ ਫਿਰ ਤੋਂ ਪਿੰਡ ਆ ਗਏ। ਕਦੇ ਮੈਂ ਸਾਲ ਛਿਮਾਹੀ ਬੇਬੇ ਬਾਪੂ ਨੂੰ ਮਿਲਣ ਆ ਜਾਂਦਾ, ਕਦੇ ਉਹ ਮੈਨੂੰ ਮਿਲਣ ਸ਼ਹਿਰ ਆ ਜਾਂਦੇ। ਪਰ ਹੁਣ 2-3 ਸਾਲਾਂ ਤੋਂ ਬਾਪੂ ਬਿਮਾਰ ਮੰਜੇ ਤੇ ਪਿਆ ਸੀ ਅਤੇ ਬੇਬੇ ਵੀ ਬਸ ਦਿਨ ਕੱਟੀਆਂ ਹੀ ਕਰ ਰਹੀ ਸੀ। ਪਰ ਬਾਪੂ ਪਿੰਡ ਛੱਡ ਸ਼ਹਿਰ ਆਉਣਾ ਨਾ ਮੰਨਦਾ। ਨੰਬਰਦਾਰ ਤਾਏ ਤੋਂ ਬਾਪੂ ਦੀ ਹਾਲਤ ਸੁਣ ਕੇ ਮੇਰੇ ਤੋਂ ਰਹਿ ਨਾ ਹੋਇਆ। ਮੈਂ ਤਾਂ ਪਹਿਲਾਂ ਹੀ ਸ਼ਹਿਰ ਤੋਂ ਅੱਕਿਆ ਪਿਆ ਸੀ, ਸੋ ਮੈਂ ਪਿੰਡ ਜਾਣ ਲਈ ਸਮਾਨ ਬੰਨ੍ਹ ਲਿਆ। ਮੇਰੇ ਬੇਟੇ ਗੁਰਨੂਰ ਨੇ ਵੀ ਮੇਰੇ ਨਾਲ ਹੀ ਪਿੰਡ ਜਾਣ ਦੀ ਜਿੱਦ ਕੀਤੀ, ਪਰ ਦਲਜੀਤ ਆਪਣਾ ਸਮਾਨ ਚੁੱਕ ਆਪਣੇ ਪੇਕੇ ਵੱਲ ਚਲੀ ਗਈ। ਪਿੰਡ ਨੂੰ ਆਉਂਦਿਆਂ ਮੈਨੂੰ ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਕਿਸੇ ਪਰਿੰਦੇ ਨੂੰ ਪਰ ਮਿਲ ਗਏ ਹੋਣ, ਜਿਵੇਂ ਉਹ ਹੁਣੇ-ਹੁਣੇ ਉੱਡਣਾ ਸਿੱਖਿਆ ਹੋਵੇ ਤੇ ਅੰਬਰ ਨੂੰ ਕਲਾਵੇਂ ਵਿੱਚ ਲੈ ਲੈਣ ਲਈ ਕਾਹਲਾ ਹੋਵੇ। ਉੱਡਦਾ ਨਾ ਹੰਭਦਾ ਨਾ ਥੱਕਦਾ, ਚਾਰੇ ਪਾਸੇ ਗੱਡੀ ਨਾਲ ਤੇਜ਼-ਤੇਜ਼ ਲੰਘਦੇ ਪੇੜ-ਪੌਦੇ ਮੈਨੂੰ ਕੋਈ ਮਿੱਠਾ ਜਿਹਾ ਗੀਤ ਗਾਉਂਦੇ ਲੱਗ ਰਹੇ ਸੀ। ਪਿੰਡ ਵੜਦਿਆਂ ਹੀ ਆਤਮਾ ਖਿੜ ਉੱਠੀ, ਜਿਵੇਂ ਕਿਸੇ ਭਟਕਦੀ ਆਤਮਾ ਦੀ ਸ਼ਾਂਤੀ ਦੀ ਅਰਜ਼ੋਈ ਅੱਜ ਹੀ ਕਬੂਲ ਹੋਈ ਹੋਵੇ। ਦਿਲੋਂ ਦਿਮਾਗ ਅਜੀਬ ਜਿਹੇ ਆਨੰਦ ਨਾਲ ਭਰਿਆ ਭਰਿਆ ਜਾਪਣ ਲੱਗਾ।
ਪਿਛਲੇ 10 ਸਾਲਾਂ ਵਿੱਚ ਮੈਂ ਕਿੰਨੀ ਵਾਰ ਪਿੰਡ ਆਇਆ, ਪਰ ਅੱਜ ਪਤਾ ਨਹੀਂ ਕਿਉਂ ਮੈਨੂੰ ਪਿੰਡ ਪਹਿਲਾਂ ਨਾਲੋਂ ਸੋਹਣਾ-ਸੋਹਣਾ ਲੱਗ ਰਿਹਾ ਸੀ। ਘਰ ਦੇ ਬੂਹੇ ਵੜਦਿਆਂ ਦਿਲ ਹੋਰ ਵੀ ਨਸ਼ਈ ਹੋ ਗਿਆ। ਖੁਸ਼ੀਆਂ ਦਾ ਖੁਮਾਰ ਜਿਵੇਂ ਸੰਭਾਲਿਆ ਨਹੀਂ ਸੀ ਸੰਭਲਦਾ। ਮੈਨੂੰ ਤੇ ਗੁਰਨੂਰ ਨੂੰ ਦੇਖ ਬੇਬੇ ਬਾਪੂ ਵਿੱਚ ਜਿਵੇਂ ਜਾਨ ਭਰ ਗਈ। ਬੇਬੇ ਪੋਤੇ ਦਾ ਮੱਥਾ ਚੁੰਮ-ਚੁੰਮ ਨਾ ਥੱਕਦੀ, ਭੱਜੀ ਫਿਰਦੀ, ਕਦੇ ਅੰਦਰ ਵੜਦੀ ਕਦੇ ਬਾਹਰ, ਪਰ ਨੂੰਹ ਨੂੰ ਨਾ ਦੇਖ ਬੇਬੇ ਦੀ ਖੁਸ਼ੀ ਅਧੂਰੀ ਹੀ ਰਹਿ ਗਈ। ਮੈਂ ਝੂਠੀ ਕਹਾਣੀ ਸੁਣਾ ਦਿੱਤੀ ਕਿ ਉਸ ਨੂੰ ਸਕੂਲੋਂ ਛੁੱਟੀਆਂ ਲੇਟ ਹੋਣਗੀਆਂ, ਉਹ 2-4 ਦਿਨ ਵਿੱਚ ਆ ਜਾਵੇਗੀ। ਬੇਬੇ ਨੂੰ ਧਰਵਾਸ ਦੇਣ ਲਈ ਇਹ ਕਾਫੀ ਸੀ, ਪਰ ਬਾਪੂ ਨੂੰ ਸਮਝਾਉਣਾ ਔਖਾ ਤਾਂ ਸੀ, ਪਰ ਕਿਵੇਂ ਨਾ ਕਿਵੇਂ ਮੈਂ ਬਾਪੂ ਨੂੰ ਯਕੀਨ ਦਿਵਾ ਹੀ ਦਿੱਤਾ ਕਿ ਮੈਂ ਹੁਣ ਪਿੰਡ ਹੀ ਰਹਾਂਗਾ ਉਹਨਾਂ ਕੋਲ ਹਮੇਸ਼ਾ ਲਈ। ਬਿਮਾਰ ਪਏ ਬਾਪੂ ਨੂੰ ਜਿਵੇਂ ਸੰਜੀਵਨੀ ਮਿਲ ਗਈ। ਬੇਬੇ ਦੀਆਂ ਅੱਖਾਂ ਹਰ ਵੇਲੇ ਨੂੰਹ ਦੀ ਉਡੀਕ ਵਿੱਚ ਬੂਹੇ ਵੱਲ ਲੱਗੀਆਂ ਰਹਿੰਦੀਆਂ। 3-4 ਦਿਨ ਬੀਤ ਗਏ। ਗਲੀ ਗੁਆਂਢ ਦੇ ਕਾਫੀ ਬੱਚੇ ਗੁਰਨੂਰ ਦੇ ਦੋਸਤ ਬਣ ਗਏ। ਗੁਰਨੂਰ ਵੀ ਉਹਨਾਂ ਵਿੱਚ ਕਾਫੀ ਰਚ-ਮਿਚ ਗਿਆ, ਪਰ ਬੇਬੇ ਹਰ ਵੇਲੇ ਗੁਰਨੂਰ ਲਈ ਫਿਕਰ ਕਰਦੀ, ਕਹਿੰਦੀ, ਨੀ ਮੇਰਾ ਰੂਹ ਜਿਹਾ ਪੁੱਤ, ਕਿਤੇ ਨਜ਼ਰ ਨਾ ਲੱਗ ਜਾਵੇ ਕਿਸੇ ਦੀ, ਕਿਤੇ ਬਿਮਾਰ ਨਾ ਹੋ ਜਾਵੇ ਇਹ ਧੁੱਪਾਂ ਵਿੱਚ ਫਿਰ ਫਿਰ ਕੇ। ਅੱਗੋਂ ਮੈਂ ਹੱਸਦਿਆਂ ਬੇਬੇ ਨੂੰ ਸਮਝਾਉਣਾ, ਬੇਬੇ ਐਨੀ ਫਿਕਰ ਨਾ ਕਰਿਆ ਕਰ, ਬੇਸ਼ੱਕ ਇਹ ਸ਼ਹਿਰ ਜੰਮਿਆ ਪਲਿਆ, ਪਰ ਖੂਨ ਤਾਂ ਇਹ ਤੇਰੇ ਪੁੱਤ ਦਾ ਹੀ ਹੈ ਨਾ। ਇਹ ਮਿੱਟੀ, ਇਹ ਧੁੱਪਾਂ, ਕੁਝ ਨਹੀਂ ਹੁੰਦਾ ਇਸ ਨੂੰ, ਬਸ ਖੇਡਣ ਦੇ ਇਹਨੂੰ ਬੇਫਿਕਰੀ ਦੀਆਂ ਖੇਡਾਂ। ਬੇਬੇ ਨੇ ਫੋਨ ਕਰ ਹਰਦੀਪ ਭੈਣ ਨੂੰ ਵੀ ਬੁਲਾ ਲਿਆ। ਘਰ ਵਿੱਚ ਵਿਆਹ ਜਿੰਨੀ ਰੌਣਕ ਹੋ ਗਈ। ਬਾਪੂ ਜੋ ਮੰਜੇ ਨਾਲ ਲੱਗਿਆ ਪਿਆ ਸੀ, ਗੁਰਨੂਰ ਦੇ ਅੱਗੇ ਪਿੱਛੇ ਫਿਰਦਾ, ਕਦੋਂ ਦਿਨ ਚੜ੍ਹਦਾ ਕਦੋਂ ਛਿਪਦਾ ਪਤਾ ਹੀ ਨਾ ਚੱਲਦਾ। ਰਾਤੀਂ ਸੌਣ ਵੇਲੇ ਵਿਹੜੇ ਵਿੱਚ ਸਟੈਂਡ ਵਾਲਾ ਪੱਖਾ ਲਾ ਕੇ ਲਾਈਨਾਂ ਬੰਨ੍ਹ ਮੰਜੇ ਡਾਹ ਲੈਣੇ ਤਾਂ ਜਿਵੇਂ ਮੇਰਾ ਬਚਪਨ ਵਾਪਸ ਆ ਜਾਂਦਾ। ਗੁਰਨੂਰ ਤਾਰਿਆਂ ਨੂੰ ਵੇਖ-ਵੇਖ ਗਦ-ਗਦ ਹੋ ਉੱਠਦਾ, ਪਾਪਾ ਐਨੀ ਨੇੜੇ ਤਾਰੇ ਪਹਿਲਾਂ ਮੈਂ ਕਦੇ ਨਹੀਂ ਵੇਖੇ, ਕੀ ਸ਼ਹਿਰ ਵਿੱਚ ਵੀ ਇਹੋ ਜਿਹੇ ਹੀ ਤਾਰੇ ਹੁੰਦੇ ਨੇ? ਮੈਂ ਉਹਦੀਆਂ ਭੋਲੀਆਂ ਗੱਲਾਂ ਤੇ ਹੱਸ ਪੈਂਦਾ, ਪੁੱਤ ਤਾਰੇ ਤਾਂ ਇਹੀ ਹੁੰਦੇ ਨੇ, ਪਰ ਉਹਨਾਂ ਨੂੰ ਇੰਨੀ ਨੀਝ ਨਾਲ ਤੱਕਣ ਦਾ ਟਾਈਮ ਨਹੀਂ ਹੁੰਦਾ ਸਾਡੇ ਕੋਲ। ਦਿਨ ਰੁਝੇਵਿਆਂ ਵਿੱਚ ਲੰਘ ਜਾਂਦੇ ਤੇ ਰਾਤ ਏਸੀ ਵਿੱਚ ਵੜ ਕੇ ਪੈ ਜਾਈਦਾ। ਇਹ ਤਾਰਿਆਂ ਲੱਦੀ ਰਾਤ ਵੇਖੇ ਕੌਣ? ਦਲਜੀਤ ਹਰ ਰੋਜ਼ ਰਾਤੀਂ ਗੁਰਨੂਰ ਨੂੰ ਫੋਨ ਕਰਦੀ, ਕਹਿੰਦੀ, ਪੁੱਤ ਮੇਰਾ ਦਿਲ ਨਹੀਂ ਲੱਗਦਾ ਤੇਰੇ ਬਿਨਾਂ, ਤੂੰ ਵਾਪਸ ਆ ਜਾ। ਪਰ ਗੁਰਨੂਰ ਇੱਕੋ ਗੱਲ ਕਹਿੰਦਾ, ਮੰਮਾ ਮੇਰਾ ਤਾਂ ਬੜਾ ਦਿਲ ਲੱਗਿਆ ਹੋਇਆ, ਤੁਸੀਂ ਵੀ ਆ ਜਾਓ ਨਾ ਮੰਮਾ, ਪਲੀਜ਼। ਦਲਜੀਤ ਪਤਾ ਨਹੀਂ ਕਿੰਨੀਆਂ ਕੁ ਹਦਾਇਤਾਂ ਗੁਰਨੂਰ ਨੂੰ ਦਿੰਦੀ ਕਿ ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਵਗੈਰਾ ਵਗੈਰਾ। ਦਿਨ ਵੇਲੇ ਬੇਸ਼ੱਕ ਗੁਰਨੂਰ ਖੇਡਣ ਵਿੱਚ ਮਸਤ ਰਹਿੰਦਾ, ਪਰ ਰਾਤੀਂ ਸੌਣ ਵੇਲੇ ਮਾਂ ਨੂੰ ਚੇਤੇ ਕਰ ਮੂੰਹ ਛੋਟਾ ਜਿਹਾ ਕਰ ਲੈਂਦਾ। ਬੇਬੇ ਤੋਂ ਇਹ ਸਹਿਣ ਨਹੀਂ ਸੀ ਹੋ ਰਿਹਾ। ਉਹ ਤੜਫਦੀ ਅਤੇ ਮੈਨੂੰ ਕਹਿੰਦੀ, ਅੱਗ ਲੱਗੇ ਇਹੋ ਜਿਹੀ ਕਮਾਈ ਨੂੰ, ਤੂੰ ਕਹਿ ਦੇ ਬਹੂ ਨੂੰ ਕਿ ਬੇਸ਼ੱਕ ਛੁੱਟੀਆਂ ਹੋਈਆਂ ਨਾ ਹੋਈਆਂ, ਉਹ ਪਿੰਡ ਆ ਜਾਵੇ।
ਮੇਰੇ ਤੋਂ ਨਹੀਂ ਜਵਾਕ ਦਾ ਇਹ ਮਸੋਸਿਆ ਮੂੰਹ ਵੇਖ ਹੁੰਦਾ। ਬੇਬੇ ਦੀਆਂ ਗੱਲਾਂ ਨੂੰ ਮੈਂ ਇਹ ਕਹਿ ਕੇ ਟਾਲ ਦਿੰਦਾ ਹਾਂ ਕਿ ਬਸ ਇੱਕ ਦੋ ਦਿਨਾਂ ਦੀ ਗੱਲ ਹੈ ਬੀਬੀ, ਆ ਜਾਵੇਗੀ ਦਲਜੀਤ ਛੇਤੀ ਪਿੰਡ। ਇੱਕ ਦਿਨ ਸ਼ਾਮੀਂ ਦਲਜੀਤ ਨੇ ਗੁਰਨੂਰ ਨੂੰ ਫੋਨ ਕੀਤਾ ਤਾਂ ਬੇਬੇ ਨੇ ਫੋਨ ਫੜ ਲਿਆ। ਬੇਬੇ ਲੱਗੀ ਮਾਂ ਵਾਲੀਆਂ ਨਸੀਹਤਾਂ ਝਾੜਨ। ਧੀਏ, ਤੂੰ ਛੇਤੀ ਪਿੰਡ ਆ ਜਾ, ਤੇਰੇ ਬਿਨਾਂ ਇਸ ਜਵਾਕ ਦਾ ਮੂੰਹ ਛੋਟਾ ਜਿਹਾ ਨਿਕਲ ਆਇਆ। ਬੇਸ਼ੱਕ ਮੈਂ ਪੂਰੀ ਵਾਹ ਲਾਤੀ ਕਿ ਇਸ ਨੂੰ ਮਾਂ ਦੀ ਯਾਦ ਨਾ ਆਵੇ, ਪਰ ਮਾਂ ਤਾਂ ਮਾਂ ਹੁੰਦੀ ਹੈ। ਮੈਨੂੰ ਪਤਾ ਹੈ ਨੀਂਦ ਤਾਂ ਤੈਨੂੰ ਵੀ ਨਹੀਂ ਆਉਂਦੀ ਹੋਣੀ। ਮਾਂ ਦਾ ਦਿਲ ਬੜਾ ਨਾਜ਼ੁਕ ਹੁੰਦਾ ਹੈ। ਮਾਂ ਦੇ ਹਿੱਸੇ ਬੱਚਿਆਂ ਦੀ ਫਿਕਰ ਉਸ ਦਿਨ ਤੋਂ ਹੀ ਆ ਜਾਂਦੀ ਹੈ ਜਿਸ ਦਿਨ ਤੋਂ ਬੱਚਾ ਮਾਂ ਦੀ ਕੁੱਖ ਵਿੱਚ ਆਪਣੀ ਹੋਂਦ ਬਣਾਉਂਦਾ ਹੈ। ਮੈਂ ਤੈਨੂੰ ਆਪ ਬੀਤੀ ਦੱਸ ਦਿੰਨੀ ਆ। ਤੈਨੂੰ ਪਤਾ ਹੈ ਜਿਸ ਦਿਨ ਦਾ ਦੀਪ ਸ਼ਹਿਰ ਗਿਆ ਸੀ, ਮੈਂ ਵੀ ਇੱਕ ਦਿਨ ਵੀ ਰੱਜ ਕੇ ਨਹੀਂ ਸੁੱਤੀ। ਬੇਸ਼ੱਕ ਤੁਸੀਂ ਰੁਝੇਵਿਆਂ ਵਿੱਚ ਰੁੱਝੇ ਰਹੇ, ਪਰ ਮੇਰੀ ਹਰ ਵੇਲੇ ਸੁਰਤ ਤੁਹਾਡੇ ਵਿੱਚ ਹੀ ਰਹਿੰਦੀ। ਮਾਂ ਨੇ ਅੱਖਾਂ ਭਰ ਲਈਆਂ। ਤੈਨੂੰ ਪਤਾ ਹੈ ਧੀਏ, ਤੁਹਾਡੀ ਵਾਪਸੀ ਨਾਲ ਤਾਂ ਅਸੀਂ ਜਿਵੇਂ ਮੋਏ ਜਿਉਂ ਪਏ। ਛੱਡ ਧੰਦਿਆਂ ਨੂੰ, ਘਰ ਆ ਜਾ ਮੇਰੀ ਧੀ। ਤੇਰੇ ਬਿਨਾਂ ਇਹ ਘਰ ਅਜੇ ਵੀ ਮੈਨੂੰ ਸੁੰਨਾ ਸੁੰਨਾ ਜਿਹਾ ਲੱਗਦਾ। ਘਰ ਤਾਂ ਜੀਆਂ ਨਾਲ ਹੀ ਬਣਦੇ, ਨਹੀਂ ਤਾਂ ਇਸ ਵਿੱਚ ਜਿਉਂਦਿਆਂ ਰੂਹਾਂ ਹੀ ਭਟਕਦੀਆਂ ਸੀ। ਬੇਬੇ ਨੇ ਹੰਝੂ ਸਾਫ਼ ਕੀਤੇ। ਜੇਕਰ ਤੈਨੂੰ ਛੁੱਟੀਆਂ ਅਜੇ ਨਹੀਂ ਹੋਈਆਂ ਤਾਂ ਮੈਂ ਦੀਪ ਨੂੰ ਕਹਿੰਨੀ ਆ ਕਿ ਸਵੇਰੇ ਗੁਰਨੂਰ ਨੂੰ ਨਾਲ ਲੈ ਕੇ ਤੇਰੇ ਕੋਲ ਹੀ ਆ ਜਾਵੇ। ਭਈ ਜਿਸ ਦਿਨ ਤੈਨੂੰ ਛੁੱਟੀਆਂ ਆਉਣਗੀਆਂ, ਤੁਸੀਂ ਉਸ ਦਿਨ ਆ ਜਾਇਓ। ਮੇਰੇ ਤੋਂ ਜਵਾਕ ਦਾ ਮਾਂ ਤੋਂ ਬਿਨਾਂ ਇਹ ਤਰਸਾਓ ਦੇਖਿਆ ਨਹੀਂ ਜਾਂਦਾ। ਕਦੇ ਰੋਂਦੀ, ਕਦੇ ਝੂਠਾ ਜਿਹਾ ਮੁਸਕਰਾਉਂਦੀ ਮੇਰੀ ਮਾਂ ਇੱਕੋ ਸਾਹੇ ਕਿੰਨਾ ਹੀ ਕੁਝ ਬਿਆਨ ਕਰ ਗਈ, ਜੋ ਉਸਨੇ ਅੱਜ ਤੱਕ ਕਦੇ ਨਹੀਂ ਸੀ ਦੱਸਿਆ। ਮੇਰੀ ਭੋਲੀ ਮਾਂ ਅਸਲੀਅਤ ਤੋਂ ਅਣਜਾਣ ਸੀ, ਪਰ ਜੇ ਮੈਂ ਉਸ ਨੂੰ ਅਸਲੀਅਤ ਦੱਸ ਦਿੰਦਾ ਤਾਂ ਉਸਨੇ ਆਪਣੇ ਸਾਰੇ ਚਾਵਾਂ ਨੂੰ ਦਬਾ ਕੇ ਮੈਨੂੰ ਸ਼ਹਿਰ ਵਾਪਸ ਜਾਣ ਲਈ ਮਜਬੂਰ ਹੀ ਕਰ ਦੇਣਾ ਸੀ। ਮਜਬੂਰੀ ਵਸ ਮੈਂ ਚੁੱਪ ਸੀ। ਅੱਜ ਸਵੇਰੇ ਮੈਂ ਉੱਠਿਆ, ਆ ਕੀ, ਮਾਂ ਕੋਲ ਚੁੱਲ੍ਹੇ ਲਾਗੇ ਕੌਣ ਬੈਠਾ ਸੀ? ਮੇਰੇ ਦੇਖਦਿਆਂ ਦੇਖਦਿਆਂ ਮਾਂ ਨੇ ਪੰਜੀਰੀ ਦੀ ਕੌਲੀ ਭਰ ਕੇ ਉਸ ਅੱਗੇ ਰੱਖ ਦਿੱਤੀ ਅਤੇ ਨਾਲ ਹੀ ਦੁੱਧ ਲੈ ਆਈ। ਇਹ ਕੌਣ ਸੀ ਜਿਸ ਦੀ ਮਾਂ ਇੰਨੀ ਖਾਤਰਦਾਰੀ ਕਰ ਰਹੀ ਸੀ ਕਿ ਮੇਰੀ ਚਾਹ ਦਾ ਚੇਤਾ ਵੀ ਭੁੱਲ ਗਿਆ ਸੀ ਉਸ ਨੂੰ? ਮੈਂ ਨੇੜੇ ਗਿਆ ਤਾਂ ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਦਲਜੀਤ? ਹਾਂ ਮੈਂ। ਮੈਨੂੰ ਵੇਖ ਕੇ ਦਲਜੀਤ ਉੱਠ ਖੜ੍ਹੀ ਹੋਈ। ਮਾਂ ਮੇਰੇ ਲਈ ਚਾਹ ਲੈਣ ਅੰਦਰ ਚਲੀ ਗਈ। ਦੀਪ, ਮੈਂ ਗਲਤ ਸੀ ਤੇ ਤੂੰ ਸਹੀ। ਮੈਂ 10 ਦਿਨ ਆਪਣੇ ਬੱਚੇ ਤੋਂ ਦੂਰ ਹੋ ਕੇ ਜੋ ਦਰਦ ਮਹਿਸੂਸ ਕੀਤਾ, ਮੈਂ ਬਿਆਨ ਨਹੀਂ ਕਰ ਸਕਦੀ। ਪਰ ਉਸ ਮਾਂ ਦਾ ਕੀ ਜਿਸ ਦਾ ਪੁੱਤ 10 ਵਰ੍ਹੇ ਤੋਂ ਉਸ ਤੋਂ ਦੂਰ ਰਹਿ ਰਿਹਾ ਸੀ। ਮੈਂ ਇੰਨੀ ਵੀ ਨਿਰਦਈ ਨਹੀਂ ਕਿ ਇੱਕ ਮਾਂ ਦਾ ਦਰਦ ਨਾ ਸਮਝ ਸਕਾਂ। ਇਹ ਗੱਲ ਵੱਖਰੀ ਹੈ ਕਿ ਮੈਨੂੰ ਅਹਿਸਾਸ ਦੇਰ ਨਾਲ ਹੋਇਆ ਕਿ ਮੈਂ ਗਲਤ ਹਾਂ, ਮੈਨੂੰ ਮਾਫ਼ ਕਰ ਦਿਓ। ਦਲਜੀਤ ਨੇ ਮਾਫ਼ੀ ਲਈ ਆਪਣੇ ਦੋਵੇਂ ਹੱਥ ਜੋੜੇ। ਮੈਂ ਦਲਜੀਤ ਦੇ ਹੱਥ ਫੜ ਘੁੱਟੇ। ਸਾਡੇ ਦੋਵਾਂ ਦੀਆਂ ਅੱਖਾਂ ਵਿੱਚੋਂ ਇੱਕੋ ਗੱਲ ਦੀ ਸਹਿਮਤੀ ਵਿੱਚ ਖੁਸ਼ੀ ਦੇ ਹੰਝੂ ਵਹਿ ਤੁਰੇ। ਮਾਂ ਨੇ ਸਾਡੇ ਦੋਹਾਂ ਦੇ ਸਿਰਾਂ ਉੱਤੋਂ ਮਿਰਚਾਂ ਵਾਰ ਕੇ ਚੁੱਲ੍ਹੇ ਵਿੱਚ ਪਾਈਆਂ। ਮਾਂ ਦਾ ਇਹ ਭੋਲਾਪਨ ਵੇਖ ਕੇ ਸਾਡਾ ਹਾਸਾ ਆ ਗਿਆ।
ਅਸੀਂ ਦੋਹਾਂ ਨੇ ਖੁਸ਼ੀ ਦੇ ਹੰਝੂ ਸਾਫ਼ ਕੀਤੇ ਅਤੇ ਮਾਂ ਦੇ ਗਲੇ ਲੱਗ ਗਏ। ਸਾਨੂੰ ਦੋਵਾਂ ਨੂੰ ਘੁੱਟ ਕਲੇਜੇ ਨਾਲ ਲਾ ਮੇਰੀ ਮਾਂ ਕਿੰਨੀ ਹੀ ਦੇਰ ਅਸੀਸਾਂ ਦਿੰਦੀ ਰਹੀ। ਦੋਸਤੋ, ਤੁਸੀਂ ਸੁਣੀ ਕਹਾਣੀ ਵਾਪਸੀ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੀ ਹੈ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।